ਅੰਗਰੇਜ਼ਾਂ ਦੇ ਟਾਈਮ ਦੇ ਲੱਗੀ ਘੜੀ ਜੋ ਕਿ ਪਿਛਲੇ ਕਈ ਸਾਲਾਂ ਤੋਂ ਬੰਦ ਦਿਖਾਈ ਦੇ ਰਹੀ, ਤਾਂ ਪਿਛਲੇ ਦਿਨੀ ਹੀ amritsar ਦੇ ਕੁਝ ਸਮਾਜ ਸੇਵਕਾਂ ਦੇ ਵੱਲੋਂ ਇਸ ਦੀ ਆਵਾਜ਼ ਉਠਾਈ ਗਈ ਤਾਂ ਪ੍ਰਸ਼ਾਸਨ ਜਾਗਿਆ, ਤਾਂ ਉਹਨਾਂ ਦੇ ਵੱਲੋਂ amritsar ਦੇ ਹਾਲ ਗੇਟ 'ਤੇ ਲੱਗੀ ਪੁਰਾਣੀ ਘੜੀ ਦਾ ਕੰਮ ਜਿਹੜਾ ਉਹ ਕਰਵਾਇਆ ਗਿਆ। ਤਾਂ ਹੁਣ ਜਿਹੜੀ ਉਹ ਘੜੀ ਆ ਉਹ ਬਿਲਕੁਲ ਠੀਕ ਦਿਖਾਈ ਦੇ ਰਹੀ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਹਾਲ ਗੇਟ ਦੀ ਸਾਂਝੀ ਕਰਦੇ ਪਏ ਹਾਂ, ਜਿਹਦੇ ਉੱਪਰ ਲਿਖਿਆ ਹੋਇਆ ਹੈ amritsar ਸਿਫਤੀ ਦਾ ਘਰ। ਤਾਂ ਇਹ ਜਿਹੜਾ ਲੋਗੋ ਅੱਜ ਦਿਖਾਈ ਦੇ ਰਿਹਾ, ਤਾਂ ਇਹ ਪਿਛਲੇ ਦਿਨੀ ਹੀ ਦਿਖਾਈ ਨਹੀਂ ਸੀ ਦੇ ਰਿਹਾ। ਤਾਂ ਜੇਕਰ ਅਸੀਂ ਗੱਲ ਕਰੀਏ, ਘੜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਦਿਖਾਈ ਦੇ ਰਹੀ। ਜੇਕਰ ਅਸੀਂ ਗੱਲ ਕਰੀਏ, ਕਈ ਸਰਕਾਰਾਂ ਆਈਆਂ ਤਾਂ ਕਈ ਸਰਕਾਰਾਂ ਗਈਆਂ, ਪਰ ਕਿਸੇ ਦੇ ਵੱਲੋਂ ਧਿਆਨ ਜਿਹੜਾ ਉਹ ਇਸ ਹਾਲ ਗੇਟ ਦਰਵਾਜ਼ੇ ਤੇ ਨਹੀਂ ਦਿੱਤਾ ਗਿਆ। ਪਰ ਜਦੋਂ ਪਿਛਲੇ ਦਿਨੀ ਹੀ ਸਮਾਜ ਸੇਵਕ ਇਕੱਠੇ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਆਵਾਜ਼ ਚੁੱਕੀ ਜਾਂਦੀ ਹੈ, ਡੀਸੀ ਮੈਡਮ ਨੂੰ ਮੰਗ ਪੱਤਰ ਲਿਖਿਆ ਜਾਂਦਾ, ਜਿਸ ਤੋਂ ਬਾਅਦ ਪ੍ਰਸ਼ਾਸਨ ਜਾਗਦਾ ਹੈ ਤਾਂ ਉਹਨਾਂ ਦੇ ਵੱਲੋਂ ਕੰਮ ਕਰਵਾਇਆ ਜਾਂਦਾ। ਤਾਂ ਅੱਜ ਜਿਹੜਾ ਨਵਾਂ ਲੋਗੋ ਤੇ ਨਵੀਂ ਘੜੀ ਫਿਰ ਤੋਂ ਦਰਵਾਜ਼ੇ ਦੇ ਉੱਪਰ ਦਿਖਾਈ ਦੇ ਰਹੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ amritsar ਦੇ ਹਾਲ ਗੇਟ, ਤਾਂ ਹਾਲ ਗੇਟ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸ਼ਰਧਾਲੂ ਜਦੋਂ ਆਉਂਦੇ ਨੇ ਤਾਂ ਇਸ ਦਰਵਾਜ਼ੇ ਦੇ ਰਾਹੀਂ ਐਂਟਰ ਹੋ ਕੇ ਜਾਂਦੇ ਨੇ। ਤਾਂ ਉਸ ਦਰਵਾਜ਼ੇ ਦੇ ਹਾਲਾਤ ਕਾਫੀ ਮਾੜੇ ਦਿਖਾਈ ਦੇ ਰਹੇ, ਪਰ ਜੇਕਰ ਅਸੀਂ ਪਿਛਲੇ ਦਿਨ ਦੀ ਗੱਲ ਕਰੀਏ, ਜੇਸੀਬੀ ਦੇ ਰਾਹੀਂ ਜਿਹੜਾ ਇਸ ਘੜੀ ਨੂੰ ਲਗਾਉਣ ਦਾ ਕੰਮ ਕੀਤਾ ਗਿਆ, ਜਿਹੜਾ amritsar ਸਿਫਤੀ ਦਾ ਘਰ ਲੋਗੋ ਦਿਖਾਈ ਦੇ ਰਿਹਾ, ਤਾਂ ਇਸ ਨੂੰ ਲਗਾਉਣ ਦਾ ਕੰਮ ਕੀਤਾ ਗਿਆ। ਤਾਂ ਅੱਜ ਇਸ ਗੇਟ ਤੇ ਫਿਰ ਪੁਰਾਣਾ ਲੋਗੋ ਤੇ ਪੁਰਾਣੀ ਘੜੀ ਨਵੀਂ ਜਿਹੜੀ ਉਹ ਦਿਖਾਈ ਦੇ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਵੱਡੀ ਗਿਣਤੀ ਦੇ ਵਿੱਚ ਲੋਕ ਜਾਂ ਹੋਰ ਵੀ ਜਿਹੜੇ ਵੀਆਈਪੀ ਨੇ ਇਸ ਰਾਸਤੇ ਦੇ ਰਾਹੀਂ ਜਾਂਦੇ ਨੇ, ਪਰ ਕਿਸੇ ਦਾ ਵੀ ਧਿਆਨ ਇਸ ਘੜੀ ਵੱਲ ਨਹੀਂ ਪਿਆ। ਪਰ ਜਦੋਂ ਸਮਾਜ ਸੇਵਕ ਇਕੱਠੇ ਹੁੰਦੇ ਨੇ, ਉਹਨਾਂ ਦੇ ਵੱਲੋਂ ਇਸ ਦੀ ਆਵਾਜ਼ ਉਠਾਈ ਜਾਂਦੀ ਹੈ ਕਿ ਇੰਨੀ ਪੁਰਾਣੀ ਘੜੀ ਜਿਹੜੀ ਅੰਗਰੇਜ਼ਾਂ ਦੇ ਟਾਈਮ ਦੀ ਲੱਗੀ ਹੋਈ ਹੈ, ਤਾਂ ਇਸ ਨੂੰ ਬੰਦ ਕਿਉਂ ਕੀਤਾ ਗਿਆ, ਇਸ ਨੂੰ ਰਿਪੇਅਰ ਕਿਉਂ ਨਹੀਂ ਕੀਤਾ ਜਾ ਰਿਹਾ? ਤਾਂ ਕਈ ਤਰ੍ਹਾਂ ਦੇ ਵੱਡੇ ਸਵਾਲ ਪ੍ਰਸ਼ਾਸਨ ਦੇ ਉੱਪਰ ਖੜੇ ਕੀਤੇ ਗਏ, ਤਾਂ ਪ੍ਰਸ਼ਾਸਨ ਜਾਗਦਾ ਹੈ। ਤਾਂ ਉਸ ਤੋਂ ਬਾਅਦ ਅੱਜ ਜਿਹੜੀ ਘੜੀ ਆ ਉਹ ਨਵੇਂ ਅੰਦਾਜ਼ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਰਾਸਤੇ ਦੇ ਰਾਹੀਂ ਸਵੇਰ ਤੋਂ ਲੈ ਕੇ ਰਾਤ ਤੱਕ ਜਾਂਦੇ ਨੇ, ਪਰ ਕਿਸੇ ਵੀ ਵੀਆਈਪੀ ਦਾ ਧਿਆਨ ਇਸ ਘੜੀ ਦੇ ਉੱਪਰ ਨਹੀਂ ਪਿਆ। ਤਾਂ ਲਗਾਤਾਰ ਜਦੋਂ ਸਵਾਲ ਖੜੇ ਕੀਤੇ ਗਏ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਜਾਗਿਆ, ਤਾਂ ਪਿਛਲੇ ਦਿਨੀ ਹੀ ਜੇਸੀਬੀ ਦੇ ਰਾਹੀਂ ਇਸ ਘੜੀ ਨੂੰ ਲਗਾਇਆ ਗਿਆ। ਤਾਂ ਨਾਲ ਦੇ ਨਾਲ amritsar ਸਿਫਤੀ ਦਾ ਘਰ ਦਾ ਜਿਹੜਾ ਲੋਗੋ ਆ ਉਹ ਵੀ ਤਿਆਰ ਕਰਕੇ ਇਸ ਜਗ੍ਹਾ ਦੇ ਉੱਪਰ ਲਗਾਇਆ ਗਿਆ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਲ ਗੇਟ ਦੇ ਥੱਲੇ ਬੈਠੇ ਕਾਫੀ ਲੰਬੇ ਸਮੇਂ ਤੋਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਜਿਹੜੀ ਇਹ ਘੜੀ ਕਿੰਨੇ ਲੰਬੇ ਸਮੇਂ ਤੋਂ ਬੰਦ ਦਿਖਾਈ ਦੇ ਰਹੀ ਸੀ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮਨੀ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਹਾਲ ਗੇਟ ਦੇ ਬਾਹਰ ਘੜੀ ਲੱਗੀ ਸੀ, ਕਿੰਨੇ ਸਮੇਂ ਤੋਂ ਇਹ ਬੰਦ ਸੀ?
ਕਾਫੀ ਟਾਈਮ ਤੋਂ ਬੰਦ ਸੀ, ਬਟ ਜਿਹੜਾ ਹੁਣ ਪ੍ਰਸ਼ਾਸਨ ਨੇ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ ਵਾ। ਅੱਜ ਦਾ ਦਿਨ ਵੀ ਵਧੀਆ ਵਾ, ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਆ, ਤੇ ਘੜੀ ਦਾ ਵੀ ਕੰਮ ਬਹੁਤ ਵਧੀਆ ਕੀਤਾ ਇਹਨਾਂ ਨੇ। ਦਿਨ ਰਾਤ ਕੰਮ ਕਰਕੇ ਅੱਜ ਚਲਾ ਦਿੱਤੀ ਇਹਨਾਂ ਨੇ ਅੱਜ ਦੇ ਸ਼ੁਭ ਦਿਨ ਵਿੱਚ।
ਤੇ ਜੇਕਰ ਅਸੀਂ ਗੱਲ ਕਰੀਏ, ਕਿੰਨੇ ਦਿਨ ਲੱਗ ਗਏ ਜੀ ਜਿਹੜੇ ਇੱਥੇ ਮਕੈਨਿਕ ਆਏ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ?
ਕਾਫੀ ਤੇਜ਼ੀ ਨਾਲ ਕੰਮ ਕਰਦੇ ਪਏ ਸੀ, ਪਿਛਲੇ 8-10 ਦਿਨਾਂ ਤੋਂ ਲੱਗੇ ਹੋਏ ਸੀ, ਬਟ ਐਟਲੀਸਟ ਉਹਨਾਂ ਨੇ ਅੱਜ 15 ਅਗਸਤ ਵਾਲੇ ਦਿਨ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ।
ਤੇ ਜੇਕਰ ਅਸੀਂ ਗੱਲ ਕਰੀਏ, amritsar ਸਿਫਤੀ ਦਾ ਘਰ ਜਿਹੜਾ ਲੋਗੋ ਉਹ ਵੀ ਦਿਖਾਈ ਨਹੀਂ ਦੇ ਰਿਹਾ ਸੀ, ਪਰ ਅੱਜ ਉਹ ਵੀ ਜਗਦਾ ਹੋਇਆ ਦਿਖਾਈ ਦੇ ਰਿਹਾ।
ਜੀ ਹਾਂਜੀ, ਉਹ ਬਹੁਤ ਵਧੀਆ ਕੰਮ ਕੀਤਾ ਜੀ। ਸਾਡਾ amritsar ਸ਼ੁਰੂ ਤੋਂ ਹੀ ਪਛਾਣਿਆ ਜਾਂਦਾ ਸੀ ਹਾਲ ਗੇਟ ਦੇ ਨਾਮ ਤੋਂ। ਇਹ ਲਿਖਿਆ ਹੁੰਦਾ ਸੀ ਬਾਹਰ amritsar ਸਿਫਤੀ ਦਾ ਘਰ, ਬਹੁਤ ਦੂਰੋਂ ਦੂਰੋਂ ਲੋਕੀ ਆਉਂਦੇ ਸੀ ਇਹਨੂੰ ਵੇਖਣ ਵਾਸਤੇ, ਲਿਖਿਆ ਹੁੰਦਾ ਸੀ, ਕਈ ਜਾਣੇ ਇੱਥੇ ਵੇਖਣ ਆਉਂਦੇ ਸੀ ਇਹਨੂੰ, ਇਹ ਚੀਜ਼ ਨੂੰ ਹੀ। ਬਹੁਤ ਵਧੀਆ ਕੰਮ ਕੀਤਾ ਉਹ ਵੀ।
ਤਾਂ ਜੇਕਰ ਅਸੀਂ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਲੋਕ ਇਸ ਰਸਤੇ ਦੇ ਰਾਹੀਂ ਦਰਬਾਰ ਸਾਹਿਬ ਜਾਂਦੇ ਨੇ, ਉਹਨਾਂ ਨੂੰ ਕਿੰਨਾ ਕੁ ਫਾਇਦਾ ਮਿਲੇਗਾ ਜੀ ਇਸ ਘੜੀ ਦਾ?
ਘੜੀ ਦਾ ਫਾਇਦਾ ਆਉਂਦੇ ਜਾਂਦੇ ਹਰ ਕੋਈ ਟਾਈਮ ਵੇਖੇਗਾ, ਨਾਲੇ ਇੱਥੋਂ ਬੜੇ ਜਾਣੇ ਇੱਥੋਂ ਮੱਥਾ ਟੇਕ ਕੇ ਜਾਂਦੇ ਆ ਸ਼੍ਰੀ ਦਰਬਾਰ ਸਾਹਿਬ ਨੂੰ। ਗੁਰੂ ਰਾਮਦਾਸ ਜੀ ਦੀ ਨਗਰੀ ਹੈਗੀ ਆ, ਇਸੇ ਕਰਕੇ ਇੱਥੇ ਲਿਖਿਆ ਹੋਇਆ amritsar ਸਿਫਤੀ ਦਾ ਘਰ, ਗੁਰੂ ਰਾਮਦਾਸ ਜੀ ਦਾ ਵਸਾਇਆ ਸ਼ਹਿਰ ਹੈਗਾ ਵਾ। ਬਹੁਤ ਵਧੀਆ ਕੰਮ ਕੀਤਾ ਜੀ ਪ੍ਰਸ਼ਾਸਨ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ, ਇੱਥੇ ਕਾਫੀ ਆਟੋ ਵਾਲੇ ਇੱਥੇ ਖੜੇ ਹੁੰਦੇ ਨੇ ਜਾਂ ਫਿਰ ਰਿਕਸ਼ੇ ਵਾਲੇ ਇੱਥੇ ਖੜੇ ਹੁੰਦੇ ਨੇ, ਉਹ ਵੀ ਹੁਣ ਘੜੀ ਦਾ ਟਾਈਮ ਦੇਖ ਸਕਣਗੇ।
ਬਿਲਕੁਲ ਜੀ, ਉਹ ਹਰ ਕੋਈ ਹੁਣ ਜਿਹੜਾ ਇੱਥੋਂ ਲੰਘੇਗਾ ਘੜੀ ਦੇ ਟਾਈਮ ਨੂੰ ਵੇਖ ਕੇ ਹੀ ਅੱਗੇ ਜਾਏਗਾ। ਬਹੁਤ ਵਧੀਆ ਕੰਮ ਕੀਤਾ ਵਾ।
ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਇਹ ਕੰਮ ਪਹਿਲਾਂ ਕਰਨਾ ਚਾਹੀਦਾ, ਕਿਉਂਕਿ ਪਿਛਲੇ ਦਿਨੀ ਸਮਾਜ ਸੇਵਕਾਂ ਦੇ ਵੱਲੋਂ ਜਿਹੜੀ ਆਵਾਜ਼ ਇਹ ਉਠਾਈ ਗਈ ਹੈ?
ਕੰਮ ਤੇ ਬਹੁਤ ਤੇ ਪਹਿਲੇ ਦਾ ਪੈਂਡਿੰਗ ਹੈਗਾ ਸੀ, ਬਟ ਫਿਰ ਵੀ ਚਲੋ ਜੋ ਵੀ ਪ੍ਰਸ਼ਾਸਨ ਨੇ ਕੀਤਾ ਬਹੁਤ ਵਧੀਆ ਕੰਮ ਕੀਤਾ ਵਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅੰਗਰੇਜ਼ਾਂ ਦੇ ਟਾਈਮ ਦੀ ਲੱਗੀ ਘੜੀ ਜੋ ਕਿ ਪਿਛਲੇ ਕਈ ਸਾਲਾਂ ਤੋਂ ਬੰਦ ਦਿਖਾਈ ਦੇ ਰਹੀ ਸੀ, ਤਾਂ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਕਿਸੇ ਦਾ ਵੀ ਧਿਆਨ ਇਸ ਘੜੀ ਦੇ ਉੱਪਰ ਨਹੀਂ ਪਿਆ। ਪਰ ਜਦੋਂ ਸਮਾਜ ਸੇਵਕ ਇਕੱਠੇ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਹਾਲ ਗੇਟ ਦੇ ਬਾਹਰ ਆ ਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਕਿਹਾ ਜਾਂਦਾ ਹੈ ਕਿ ਇਸ ਘੜੀ ਨੂੰ ਠੀਕ ਕਰਵਾਇਆ ਜਾਵੇ ਤਾਂ ਜੋ amritsar ਦੇ ਲੋਕਾਂ ਨੂੰ ਜਿਹੜਾ ਇਸ ਘੜੀ ਦਾ ਫਾਇਦਾ ਮਿਲ ਸਕੇ। ਤਾਂ ਹੁਣ ਜਿਹੜੀ ਘੜੀ 15 ਅਗਸਤ ਨੂੰ ਲੈ ਕੇ ਤਿਆਰ ਕੀਤੀ ਗਈ ਹੈ ਤਾਂ ਬਿਲਕੁਲ ਵਧੀਆ ਜਿਹੜੀ ਉਹ ਦਿਖਾਈ ਦੇ ਰਹੀ ਹੈ, ਤਾਂ ਨਾਲ ਦੇ ਨਾਲ ਜਿਹੜਾ ਲੋਗੋ ਆ ਉਹ ਵੀ ਤਿਆਰ ਬਰ ਤਿਆਰ ਕਰ ਦਿੱਤਾ ਗਿਆ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.